ਅੱਜ ਤੱਕ ਦਾ ਰਿਕਾਰਡ ਆ ਇਹ, ਚਾਹੇ ਅਕਾਲੀ ਦਲ ਦੀ ਸਰਕਾਰ ਰਹੀ ਹੈ ਤੇ ਚਾਹੇ ਕਾਂਗਰਸ ਦੀ ਰਹੀ ਹੈ, ਪਰ 6 ਮਹੀਨੇ ਵਿੱਚ ਵਿੱਚ ਇਲੈਕਸ਼ਨਾਂ ਜਿਹੜੀਆਂ ਉਹ ਕਰਾਈਆਂ ਜਾਂਦੀਆਂ ਹੁੰਦੀਆਂ। ਪਰ ਇਹ ਨਾਕਾਮੀ ਹੈ ਜਿਹੜੀ ਆਮ ਆਦਮੀ ਜਿਹੜੀ ਪਾਰਟੀ ਸਰਕਾਰ ਦੀ, ਪਰ ਜਿਨ੍ਹਾਂ ਨੇ 2 ਸਾਲ ਦੇ ਉੱਪਰ ਸਮਾਂ ਲੰਘਾ ਔਰ ਨੁਕਸਾਨ ਸ਼ਹਿਰ ਦਾ ਹੋ ਰਿਹਾ ਹੈ। ਸਫਾਈ ਨਹੀਂ ਚੱਜ ਨਾਲ ਹੋ ਰਹੀ, ਸੀਵਰ ਨਹੀਂ ਸਾਫ਼ ਹੋ ਰਹੇ, ਕੋਈ ਬੰਦਾ ਕਮਾਂਡ ਨਹੀਂ ਸਾਂਭ ਰਿਹਾ, ਲੋਕ ਪਰੇਸ਼ਾਨ ਖੱਜਲ ਖੁਆਰ ਹੋ ਰਹੇ ਨੇ।
ਤੁਸੀਂ ਕਹਿੰਦੇ ਹੋ ਕਿ ਜਿਹੜੇ ਕਮਾਂਡ ਸੰਭਾਲਣੀ ਚਾਹੀਦੀ ਹੈ, ਪਰ ਕਮਾਂਡ ਤਾਂ ਦਿੱਤੀ ਸੀ ਐਮਐਲਏ ਸਾਹਿਬਾਨ ਦੇ ਹੱਥ ਵਿੱਚ।
ਦੇਖੋ, ਜਿੱਥੇ ਕੌਂਸਲਰ ਦਾ ਕੰਮ ਆ, ਉੱਥੇ ਐਮਐਲਏ ਕੰਮ ਥੋੜ੍ਹਾ ਕਰੂਗਾ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਮਨਦੀਪ ਸਿੰਘ ਔਲਖ। ਇਸ ਵਕਤ ਮੈਂ ਮੌਜੂਦ ਹਾਂ ਵਾਰਡ ਨੰਬਰ 37 ਦੇ ਵਿੱਚ। ਸਾਡੇ ਨਾਲ ਮੌਜੂਦ ਨੇ ਸਾਬਕਾ ਡਿਪਟੀ ਮੇਅਰ ਪਤੀ ਸਪੋਕਸਪਰਸਨ ਲੁਧਿਆਣਾ ਜਰਨੈਲ ਸਿੰਘ ਸ਼ਿਮਲਾਪੁਰੀ ਜੀ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਇਲੈਕਸ਼ਨ ਲੈ ਕੇ ਔਰ ਵਿਕਾਸ ਦੇ ਮੁੱਦਿਆਂ ਨੂੰ ਲੈ ਕੇ। ਕਰਦੇ ਹੁਣ ਗੱਲਬਾਤ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ,
ਬਹੁਤ ਬਹੁਤ ਧੰਨਵਾਦ ਤੁਹਾਡਾ।
ਸਰ, ਸਭ ਤੋਂ ਪਹਿਲਾਂ ਇਹ ਦੱਸੋ ਕਿ ਇਲੈਕਸ਼ਨ ਹੋਣ ਦੇ ਵਿੱਚ ਇੰਨੀ ਦੇਰੀ ਕਿਉਂ ਆ? ਆਪ ਸਰਕਾਰ ਨੇ ਕਾਫੀ ਸਮਾਂ ਲਾ ਦਿੱਤਾ ਵਾ, ਠੀਕ ਹੈ ਜੀ, ਜਿੱਥੇ 5 ਸਾਲਾਂ ਬਾਅਦ ਇਲੈਕਸ਼ਨ ਹੁੰਦੇ ਨੇ, ਉੱਥੇ 7 ਸਾਲ ਦੇ ਕਰੀਬ ਹੋਣ ਨੂੰ ਆਏ ਨੇ।
ਅੱਜ ਤੱਕ ਦਾ ਰਿਕਾਰਡ ਆ ਇਹ, ਚਾਹੇ ਅਕਾਲੀ ਦਲ ਦੀ ਸਰਕਾਰ ਰਹੀ ਹੈ ਤੇ ਚਾਹੇ ਕਾਂਗਰਸ ਦੀ ਰਹੀ ਹੈ, ਪਰ 6 ਮਹੀਨੇ ਵਿੱਚ ਵਿੱਚ ਇਲੈਕਸ਼ਨਾਂ ਜਿਹੜੀਆਂ ਉਹ ਕਰਾਈਆਂ ਜਾਂਦੀਆਂ ਹੁੰਦੀਆਂ ਨੇ। ਪਰ ਇਹ ਨਾਕਾਮੀ ਹੈ ਜਿਹੜੀ ਆਮ ਆਦਮੀ ਜਿਹੜੀ ਪਾਰਟੀ ਸਰਕਾਰ ਦੀ, ਪਰ ਜਿਨ੍ਹਾਂ ਨੇ 2 ਸਾਲ ਦੇ ਉੱਪਰ ਸਮਾਂ ਲੰਘਾ ਦਿੱਤਾ ਔਰ ਨੁਕਸਾਨ ਸ਼ਹਿਰ ਦਾ ਹੋ ਰਿਹਾ ਹੈ। ਸਫਾਈ ਨਹੀਂ ਚੱਜ ਨਾਲ ਹੋ ਰਹੀ, ਸੀਵਰ ਨਹੀਂ ਸਾਫ਼ ਹੋ ਰਹੇ, ਕੋਈ ਬੰਦਾ ਕਮਾਂਡ ਨਹੀਂ ਸਾਂਭ ਰਿਹਾ, ਲੋਕ ਪਰੇਸ਼ਾਨ ਖੱਜਲ ਖੁਆਰ ਹੋ ਰਹੇ ਨੇ। ਇਸ ਕਰਕੇ ਇਲੈਕਸ਼ਨਾਂ ਇਹਨਾਂ ਨੂੰ ਟਾਈਮ ਨਾਲ ਕਰਾਉਣੀਆਂ ਚਾਹੀਦੀਆਂ ਸੀਗੀਆਂ। ਅੱਜ ਇਲੈਕਸ਼ਨਾਂ 2 ਸਾਲ ਦੇ ਸਮਾਂ ਵੱਧ ਹੋ ਗਿਆ ਕਰਾਈਆਂ ਨੂੰ, ਤੇ ਹੁਣ ਵੀ ਹਲੇ ਜੇ ਹਾਈ ਕੋਰਟ ਨਾ ਕਹਿੰਦਾ ਤੇ ਇਲੈਕਸ਼ਨ ਹਲੇ ਨਹੀਂ ਕਰਾਉਣਾ ਚਾਹੁੰਦੇ ਸੀ ਇਹ।
ਸਰ, ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਕਿ ਜਿਹੜੇ ਕਮਾਂਡ ਸੰਭਾਲਣੀ ਚਾਹੀਦੀ ਹੈ, ਪਰ ਕਮਾਂਡ ਤਾਂ ਦਿੱਤੀ ਸੀ ਐਮਐਲਏ ਸਾਹਿਬਾਨ ਦੇ ਹੱਥ ਵਿੱਚ।
ਦੇਖੋ, ਜਿੱਥੇ ਕੌਂਸਲਰ ਦਾ ਕੰਮ ਆ, ਉੱਥੇ ਐਮਐਲਏ ਕੰਮ ਥੋੜ੍ਹਾ ਕਰੂਗਾ। ਜਿੱਥੇ ਕੌਂਸਲਰ ਨੇ ਕੰਮ ਗਲੀਆਂ ਜਾ ਕਰਨਾ ਹੈ, ਤੇ ਉਹ ਐਮਐਲਏ ਦਾ ਕੰਮ ਹੁੰਦਾ ਕੋਈ ਵੱਡੇ ਪ੍ਰੋਜੈਕਟ ਲੈ ਕੇ ਆਉਣੇ ਆਪਣੇ ਹਲਕੇ ਦੇ ਲਈ, ਕੋਈ ਕਾਲਜ ਲੈ ਕੇ ਆਉਣਾ, ਕੋਈ ਹਸਪੀਟਲ ਲੈ ਕੇ ਆਉਣਾ, ਕੋਈ ਪਾਰਕ ਲੈ ਕੇ ਆਉਣਾ ਵੱਡਾ, ਕੋਈ ਇਹ ਜਿਹੇ ਕੰਮ ਡਿਵੈਲਪਮੈਂਟ ਦੇ ਜਿਹੜੇ ਹੁੰਦੇ ਨੇ, ਇਹ ਉੱਥੇ ਇਹ ਐਮਐਲਏ ਦੇ ਦਾਇਰੇ 'ਚ ਜਿਹੜੇ ਆਉਂਦੇ ਨੇ। ਜਿਹੜਾ ਛੋਟਾ ਕੰਮ ਦਾ, ਇਹ ਤਾਂ ਕੌਂਸਲਰ ਦੇ ਲੈਵਲ ਦਾ ਕੰਮ ਆ, ਇਹ ਕੌਂਸਲਰ ਨੇ ਕਰਨਾ ਹੈ।
ਸਰ, ਇਸ ਵਾਰ ਜਿਹੜੀ ਕਿ ਗੱਲ ਕਰ ਲਈ ਕਿ ਵਾਰਡਬੰਦੀ ਦੀ ਗੱਲ ਕਰੀਏ, ਵਾਰਡਬੰਦੀ ਵੀ ਕਰ ਦਿੱਤੀ ਕਿ ਨਵੇਂ ਹਿਸਾਬ ਦੇ ਨਾਲ ਸਰ ਵਾਰਡ ਬਣੇ ਨੇ।
ਦੇਖੋ, ਵਾਰਡਬੰਦੀ ਤਾਂ ਪਿਛਲੇ ਵਾਰੀ ਹੋਈ ਆ। ਜੇ ਨਵੀਂ ਵਾਰਡਬੰਦੀ ਮੁਤਾਬਕ ਇਹ ਕਹਿੰਦੇ ਨੇ, ਜਨਗਣਨਾ ਮੁਤਾਬਕ ਜਿਹੜਾ, ਉਹਦਾ ਫਿਰ ਉੱਪਰ ਟੱਪਦੇ ਨੇ ਵਾਰਡ, ਜਿਹੜੇ ਵਾਰਡ ਨੇ ਜਿਹੜੇ 100 ਤੋਂ ਵੱਧ ਜਾਂਦੇ ਨੇ। ਪਰ ਉਹ ਇੱਕ ਲੋਕਾਂ ਦੇ ਅੱਖੀਂ ਘੱਟਾ ਪਾਉਣ ਵਾਲਾ ਕੰਮ ਆ ਵੀ ਅਸੀਂ ਨਵਿਆਂ ਦੇ ਕਰਾ ਰਹੇ ਸੀ, ਨਵੇਂ ਦੇ ਕਰਾ ਰਹੇ ਹਾਂ। ਉਹੀ ਸਾਰਾ ਕੁਝ ਹੈਗਾ।
ਕਿਉਂਕਿ ਜੇਕਰ ਆਪਾਂ ਲੁਧਿਆਣਾ ਦੇਖੀਏ, 65-70 ਲੱਖ ਦੀ ਆਬਾਦੀ ਜਿਹੜੀ ਇੱਥੇ ਪਹੁੰਚ ਗਈ ਹੈ ਲੁਧਿਆਣਾ ਸ਼ਹਿਰ ਦੀ ਜਿਹੜੀ ਹੈ, ਉਹਦੇ ਵਾਰਡ ਜਿਹੜੇ ਵੱਧਦੇ ਨੇ, ਕਿੰਨੀ ਦੂਰ ਤੱਕ ਚਲਾ ਗਿਆ। ਹੁਣ ਕਈ ਕਈ ਵਾਰਡ ਜਿਹੜੇ ਐਡੇ ਨੇ, ਜਿਨ੍ਹਾਂ ਦੀ 20-20, 25-25 ਹਜ਼ਾਰ ਵੋਟ ਆ, 30-30 ਹਜ਼ਾਰ ਵੋਟ ਆ ਵਾਰਡ ਦੀ ਜਿਹੜੀ, ਉਹ ਵਾਰਡ ਜਿਹੜੇ ਇੱਕ ਬਰਾਬਰ ਹੋਣੇ ਚਾਹੀਦੇ ਨੇ ਤਾਂ ਕਿ ਜਿਹੜਾ ਉਹ ਉਸਦਾ ਵਿਕਾਸ ਦਾ ਕੰਮ ਸਹੀ ਹੋ ਸਕੇ।
ਇਧਰੋਂ ਵੋਟ ਤੋੜ ਕੇ ਉਧਰ ਕਰ ਦਿੱਤੀ ਗਈ, ਉਧਰ ਤੋੜ ਕੇ ਇਧਰ ਕਰ ਦਿੱਤੀ, ਕੀ ਕਾਰਨ ਕੀ ਲੱਗਦਾ, ਕਿਉਂ ਇਸ ਤਰ੍ਹਾਂ ਕੀਤਾ ਜਾ ਰਿਹਾ?
ਇਹ ਸਿਰਫ ਕਹਿਣ ਦਾ ਭਾਵ ਵੀ ਬੁਖਲਾਹਟ ਦੀ ਨਿਸ਼ਾਨੀ ਆ, ਹੋਰ ਕੁਝ ਨਹੀਂ ਹੈਗਾ। ਔਰ ਜਿਹੜਾ ਲੋਕਾਂ ਦਾ ਮਨ ਬਣਿਆ ਹੋਇਆ, ਲੋਕ ਜਾਣਦੇ ਨੇ। ਜਦੋਂ ਜਦੋਂ ਵੀ ਤੁਸੀਂ ਦੇਖਿਆ ਹੈ, ਕਾਂਗਰਸ ਸਰਕਾਰ ਆਈ ਆ, ਚਾਹੇ ਸੈਂਟਰ ਵਿੱਚ ਆਈ ਆ, ਚਾਹੇ punjab ਵਿੱਚ ਆਈ ਆ, ਉਦੋਂ ਉਦੋਂ ਵਿਕਾਸ ਹੋਇਆ ਔਰ ਤਰੱਕੀ ਦੇ ਰਾਹਾਂ ਤੇ ਗਿਆ ਜਿਹੜਾ, ਲੋਕਾਂ ਨੂੰ ਕੰਮ ਮਿਲਿਆ ਹੈ, ਲੋਕਾਂ ਦੇ ਚਿਹਰੇ ਤੇ ਰੌਣਕ ਆਈ ਆ, ਖੁਸ਼ਹਾਲੀ ਆਈ ਆ। ਇਹ ਤਾਂ ਰਿਕਾਰਡ ਬੋਲਦਾ ਨਾ, ਇਹ ਤਾਂ ਆਪਾਂ ਕਹਿ ਨਹੀਂ ਸਕਦੇ ਹੈਗੇ। ਇਸ ਕਰਕੇ ਤੁਸੀਂ ਦੇਖਿਆ ਹੀ ਆ, ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਐਵੇਂ ਆਪਾਂ ਕਹਿ ਦਈਏ ਵੀ ਅੱਜ ਇਹ ਚੀਜ਼ ਖੜੀ ਹੋ ਜੂਗੀ? ਦੇਸ਼ ਆਜ਼ਾਦ ਹੋਇਆ, ਆਜ਼ਾਦ ਹੋਣ ਤੋਂ ਬਾਅਦ ਪਾਕਿਸਤਾਨ ਵੀ ਆਜ਼ਾਦ ਹੋਇਆ। ਅੱਜ ਪਾਕਿਸਤਾਨ ਦਾ ਕੀ ਹਾਲ ਆ, ਅੱਜ ਸਾਡੇ ਭਾਰਤ ਦਾ ਕੀ ਹਾਲ ਆ। ਸਾਡੇ ਭਾਰਤ ਦੇ ਵਿੱਚ ਜਿਹੜਾ ਵਾਹੀਯੋਗ ਜ਼ਮੀਨ ਦੀ ਸਾਡੇ ਕੋਲ ਬੈਲ ਵੀ ਨਹੀਂ ਵਾਹੁਣ ਲਈ ਹੁੰਦੇ ਸੀਗੇ ਜੀ। ਅੱਜ ਅਸੀਂ ਇੰਨੀ ਤਰੱਕੀ ਕੀਤੀ ਆ, ਔਰ ਜਿਹੜੀ ਆ ਅੱਜ ਸੂਈ ਤੋਂ ਲੈ ਕੇ ਜਹਾਜ਼ ਤੱਕ ਸਾਡੇ ਦੇਸ਼ 'ਚ ਬਣਦਾ। ਇਹ ਕਾਂਗਰਸ ਦੀ ਦੇਣ ਆ। ਕਾਂਗਰਸ ਬਲੱਫ ਨਹੀਂ ਕਰਦੀ, ਕਾਂਗਰਸ ਜੋ ਕਹਿੰਦੀ ਆ ਉਹ ਕਰਕੇ ਦਿਖਾਉਂਦੀ ਆ।
ਗੱਲ ਕਰੀਏ, ਮਾਨ ਸਾਹਿਬ ਜਦੋਂ ਆਏ ਸੀਗੇ, ਉਹਨਾਂ ਦਾ ਕਹਿਣਾ ਇਹ ਸੀਗਾ ਜਦੋਂ ਸਾਡੀ ਸਰਕਾਰ ਬਣੇਗੀ ਤੇ 1 ਰੁਪਇਆ ਵੀ ਕਰਪਸ਼ਨ ਦਾ ਕੋਈ ਕਰਪਸ਼ਨ ਨਹੀਂ ਕਰ ਸਕਦਾ, 1 ਰੁਪਏ ਦੀ ਕੋਈ ਕਰਪਸ਼ਨ ਨਹੀਂ ਕਰ ਸਕਦਾ ਕਿ ਠੱਗੀ ਠੋਰੀ ਨਹੀਂ ਕਰ ਸਕਦਾ। ਕੀ ਲੱਗਦਾ, ਇਸ ਵਾਰ ਕਰਪਸ਼ਨ ਥੋੜੀ ਜਿਹੀ ਘਟੀ ਹੈ ਜਾਂ ਵਧੀ ਹੈ?
ਮੇਰੀ ਮੈਡਮ ਡਿਪਟੀ ਮੇਅਰ ਹੈ ਨੇ, ਇੰਨੇ ਗਰੀਬ ਲੋਕਾਂ ਦੀਆਂ ਅਸੀਂ ਰਜਿਸਟਰੀਆਂ ਕਰਾਈਆਂ ਜਿਹਨੇ ਫ੍ਰੀ ਹੁੰਦੀਆਂ ਸੀ, ਕੋਈ ਪੈਸਾ ਨਹੀਂ। ਮੈਂ ਚੈਲੰਜ ਨਾਲ ਕਹਿਣਾ ਚਾਹੁੰਦਾ, ਕੋਈ ਬੰਦਾ ਕਹੇ ਵੀ ਮੇਰੇ ਕੋਲ ਪੈਸੇ ਲਏ ਜਾਂ ਪੈਸੇ ਦਵਾਏ ਨੇ ਕਿਸੇ ਨੇ, ਬਿਲਕੁਲ ਫ੍ਰੀ ਕੰਮ ਅਸੀਂ ਕਰਾਉਂਦੇ ਸੀ ਲੋਕਾਂ ਦਾ ਔਰ ਸਹੀ ਕੰਮ ਹੁੰਦਾ ਸੀਗਾ। ਤੇ ਜਦ ਦੀ ਇਹ ਸਰਕਾਰ ਬਣੀ ਆਮ ਆਦਮੀ ਦੀ, 40-40 ਹਜ਼ਾਰ ਰੁਪਏ ਉੱਥੇ ਜਿਹੜਾ ਰਿਸ਼ਵਤ ਦੇ ਦਿੱਤੀ ਜਾਂਦੀ ਹੈ ਰਜਿਸਟਰੀਆਂ ਦੀ ਜਿਹੜੀ ਆ।
ਪਰ ਮਾਨ ਸਾਹਿਬ ਦੇ ਵੱਲੋਂ ਤਾਂ ਪੂਰਾ ਜ਼ੋਰ ਲਾਇਆ ਜਾ ਰਿਹਾ, ਪਰ ਕੰਮ ਤਾਂ ਸਰ ਪ੍ਰਸ਼ਾਸਨ ਨੇ ਕਰਨਾ। ਮਾਨ ਸਾਹਿਬ ਨੇ ਤਾਂ ਕਹਿਣਾ ਹੀ ਹੈ ਨਾ ਵੀ ਹਾਂਜੀ, ਸਰਕਾਰਾਂ ਨੂੰ ਅੱਗੇ ਪ੍ਰਸ਼ਾਸਨ ਨੂੰ ਜਾਂ ਅੱਗੇ ਆਰਡਰ ਹੀ ਕਰਨਾ ਨਾ, ਪਰ ਕੰਮ ਤਾਂ ਪ੍ਰਸ਼ਾਸਨ ਨੇ ਕਰਨਾ ਨਾ ਸਰ, ਅੱਗੇ ਨੁਮਾਇੰਦੇ ਨੇ ਕੰਮ ਕਰਨਾ।
ਇਹ ਗੱਲ ਕਹਿ ਕੇ ਖਹਿੜਾ ਨਹੀਂ ਛੁੱਟ ਜਾਂਦਾ। ਜੇ ਸਰਕਾਰ ਚਾਹਵੇ ਤੇ ਇੱਕ ਗੋਲੀ ਵੀ ਨਹੀਂ ਵਿਕ ਸਕਦੀ ਨਸ਼ੇ ਦੀ ਜਿਹੜੀ ਹੈ। ਅੱਜ ਨਸ਼ਾ ਇੰਨਾ ਵਧਿਆ ਹੈ, ਨਸ਼ਾ ਇੰਨਾ ਵਿਕ ਰਿਹਾ ਹੈ, ਕਰਪਸ਼ਨ ਇੰਨੀ ਵਧੀ ਆ। ਮਤਲਬ ਤੁਹਾਨੂੰ ਦੱਸੇ ਨਾ ਕੀ ਦੱਸੀਏ ਕਿ ਐਮਐਲਏ ਦੇ ਜਿਹੜਾ ਰੁਤਬਾ ਬੜਾ ਉੱਚਾ ਹੁੰਦਾ। ਲੋਕ ਜਿਹੜੇ ਆਵਾਮ ਵਿਸ਼ਵਾਸ ਕਰਦੀ ਆ ਵੀ ਇਹ ਨਵਾਂ ਕੁਝ ਕਰਕੇ ਦਿਖਾਉਣਗੇ, ਉਹ ਕਰਨ ਕੁਛ ਨਾ ਤੇ ਲੋਕਾਂ ਦੇ ਕਰੇ ਹੋਏ ਕੰਮਾਂ ਦੇ ਪੱਥਰ ਲਾਈ ਜਾਣ, ਮੈਂ ਤਾਂ ਕਹਿੰਦਾ ਲੱਖ ਲਾਹਨਤਾਂ।
ਤੁਸੀਂ ਕਹਿੰਦੇ
ਆਪਾਂ public ਵਿੱਚ ਝੂਠ ਬੋਲ ਲਾਂਗੇ, ਗੁੰਮਰਾਹ ਕਰ ਲਾਂਗੇ, ਪਰ ਇੱਕ ਪਰਮਾਤਮਾ ਨੇ ਕੈਮਰਾ ਲੱਗਿਆ ਹੈ, ਜਿਹੜਾ ਨਾ ਕਦੇ ਡਿਲੀਟ ਹੁੰਦਾ ਹੈ, ਨਾ ਉਹਨੂੰ ਆਪਾਂ ਅੱਗੇ ਪਿੱਛੇ ਕਰ ਸਕਦੇ ਹਾਂ। ਪਰ ਉੱਥੇ ਜਾ ਕੇ ਵੀ ਆਪਾਂ ਨੂੰ ਹਿਸਾਬ ਦੇਣਾ ਪੈਣਾ ਹੈ ਕਿ ਤੁਹਾਨੂੰ ਲੋਕਾਂ ਨੇ ਬਣਾਇਆ ਸੀਗਾ, ਤੁਹਾਨੂੰ ਜਿਤਾਇਆ ਸੀਗਾ, ਤੁਹਾਡੇ ਤੇ ਭਰੋਸਾ ਕੀਤਾ ਸੀਗਾ, ਤੁਸੀਂ ਆਪਣੇ ਸਮੇਂ ਕਾਲ ਦਰਮਿਆਨ ਕਿਹੜੀ ਡਿਵੈਲਪਮੈਂਟ ਕੀਤੀ, ਕਿਹੜੇ ਕੰਮ ਕੀਤੇ, ਕੀ ਤੁਸੀਂ ਝੂਠ ਦਾ ਸਹਾਰਾ ਲੈਂਦੇ ਰਹੇ? ਇਹ ਚੀਜ਼ਾਂ ਜਿਹੜੀਆਂ ਪਰਮਾਤਮਾ ਨੂੰ ਸਾਨੂੰ ਹਿਸਾਬ ਦੇਣਾ ਪੈਣਾ ਹੈ।
ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਵੀ ਡਿਵੈਲਪਮੈਂਟ ਦੀ ਗੱਲ ਕਰੀਏ, ਜਿਹੜਾ ਆਪ ਸਰਕਾਰ ਹੈ, ਤਾਂ ਤੁਸੀਂ ਦੇਖ ਲਓ ਕਿ ਇਹਨੇ ਦਾ ਉਦਘਾਟਨ ਕੀਤੇ, ਕਦੇ ਕਿੱਥੇ ਉਦਘਾਟਨ ਹੋ ਰਿਹਾ, ਕਦੇ ਕਿਤੇ ਟਿਊਬਵੈੱਲ ਦਾ ਉਦਘਾਟਨ ਹੋ ਰਿਹਾ, ਕਦੇ ਕਿਤੇ ਪੁਲ ਦਾ ਉਦਘਾਟਨ ਹੋ ਰਿਹਾ, ਕਦੇ ਡੰਪਾਂ ਦਾ ਉਦਘਾਟਨ ਹੋ ਰਿਹਾ, ਇਹਨੇ ਦਾ ਉਦਘਾਟਨ ਹੋ ਰਿਹਾ, ਕਿਤੇ 100 ਕਰੋੜ ਦਾ ਉਦਘਾਟਨ ਹੋ ਰਿਹਾ, ਕਿਤੇ 50 ਲੱਖ ਦਾ, ਠੀਕ ਹੈ ਜੀ, ਕਿਤੇ 50 ਕਰੋੜ ਦਾ।
ਮੈਂ ਤੁਹਾਨੂੰ ਹੁਣ ਕੰਮ ਜੇ ਗਿਣਾ ਦੇਵਾਂ ਨਾ, ਮੈਂ ਕਈ ਵਾਰੀ ਪਹਿਲਾਂ ਵੀ ਕਹਿ ਚੁੱਕਿਆ, ਹੁਣ ਫੇਰ ਕਹਿਣਾ, ਚੈਲੰਜ ਕਰਦਾ ਮੈਂ। ਜਿਹੜੇ ਸਾਡੇ ਕੰਮ ਕਰਾਏ ਹੋਏ ਨੇ ਮੇਰੀ ਮੈਡਮ ਡਿਪਟੀ ਮੇਅਰ ਦੇ, ਸਾਡੇ ਸਤਿਕਾਰਯੋਗ ਮੇਅਰ ਬਲਕਾਰ ਸਿੰਘ ਜੀ ਔਰ ਸੀਨੀਅਰ ਡਿਪਟੀ ਮੇਅਰ ਸ਼ਾਮ ਸਿੰਘ ਮਲਹੋਤਰਾ ਜੀ, ਤਕਰੀਬਨ ਅਸੀਂ ਵੱਟ ਕੱਢਦੇ ਸੀ ਇਸ ਇਲਾਕੇ 'ਚ। ਮੈਂ ਇਸ ਇਲਾਕੇ 'ਚ ਇੱਕ ਪਾਰਕ ਲੈ ਕੇ ਆਇਆ, ਜਿਹਦੇ 3 ਕਰੋੜ ਦੀ ਲਾਗਤ ਨਾਲ ਬਣ ਰਿਹਾ ਡਾਬੇ ਪਿੰਡ ਦੇ ਵਿੱਚ। ਉੱਥੇ ਕਮਿਊਨਿਟੀ ਸੈਂਟਰ, ਸਟੇਡੀਅਮ, ਉੱਥੇ ਬਜ਼ੁਰਗਾਂ ਦੇ ਬੈਠਣ ਲਈ ਸਿਟੀਜ਼ਨ ਹੋਮ, ਮਤਲਬ ਪੂਰਾ ਕੰਮ ਚੱਲ ਰਿਹਾ ਹੈ। ਕੋਈ ਸੜਕ ਨਹੀਂ ਛੱਡੀ ਮੈਂ। ਇੱਕ ਪਾਰਕ ਮੈਂ ਬਣਾਇਆ ਲਹਾਰੇ ਪਿੰਡ ਦੇ ਵਿੱਚ, ਉੱਥੇ ਟੋਭਾ ਹੁੰਦਾ ਸੀਗਾ, ਟੋਭੇ ਨੂੰ ਭਰ ਕੇ ਉੱਥੇ ਪਾਰਕ ਬਣਾਇਆ, ਲੋਕ ਬੱਚੇ ਖੇਡਦੇ ਨੇ ਉੱਥੇ, ਝੂਲੇ ਲਾਏ ਨੇ। ਉਹਦੇ ਨਾਲ ਹੀ ਫਿਰ ਮੈਂ ਇੱਕ ਸ਼ਮਸ਼ਾਨ ਘਾਟ ਸੀਗਾ, ਉੱਥੇ ਮੈਂ 26 ਲੱਖ ਰੁਪਇਆ ਲਾਇਆ, ਉਹਦਾ ਰੈਨੋਵੇਟ ਕੀਤਾ, ਉਹਦੀਆਂ ਉਹ ਛੱਤਾਂ ਬਦਲੀਆਂ ਨੇ, ਉਹਦੇ ਫਰਸ਼ ਸਾਰੇ ਚੇਂਜ ਕੀਤੇ ਨੇ, ਉੱਥੇ ਟੇਬਲ ਟੂਬਲ ਜਿਹੜੇ ਬੈਠਣ ਲਈ ਲੋਕਾਂ ਦੇ ਲਾਏ ਨੇ। ਤੇ ਸੜਕਾਂ ਸੀ ਤੁਹਾਨੂੰ ਮੈਂ ਗਿਣਾਵਾਂ ਇੱਕ ਇੱਕ, ਗਿੱਲ ਰੋਡ ਜਿਹੜੀ ਹੈ, ਵਿਸ਼ਵਕਰਮਾ ਚੌਂਕ ਤੋਂ ਲੈ ਕੇ।
ਇਹ ਮੇਅਰ ਹੁੰਦੇ ਲਾਇਆ ਸੀ ਕਿ ਇਹ ਹੁਣ ਲਾ ਰਹੇ ਹੋ?
ਮੇਅਰ ਹੁੰਦੇ ਜੀ।
ਅੱਛਾ ਜੀ।
ਮੈਂ ਰਿਕਾਰਡ ਤੁਹਾਨੂੰ ਦਿਖਾ ਸਕਦਾ। ਮੇਰੇ ਕੋਲ ਰਿਕਾਰਡ ਪਿਆ ਜਿਹਨੇ ਮੈਂ 2021 ਚ ਵਰਕਆਊਟ ਕਰਾ ਗਿਆ ਸੀਗਾ ਨਾ।
ਠੀਕ ਹੈ ਜੀ।
ਇਸ ਕੰਮ ਦੇ ਜਿਹੜੇ ਵਿਸ਼ਵਕਰਮਾ ਚੌਂਕ ਤੋਂ ਲੈ ਕੇ ਗਿੱਲਾਂ ਨਹਿਰ ਤੱਕ ਸੜਕ ਲੁੱਕ ਵਾਲੀ, ਇਹਦੇ ਚੌਂਕ ਮੈਂ ਡਿਜ਼ਾਈਨ ਕਰਾਏ ਸੀਗੇ, ਜਿਹੜੇ ਸੀਮਿੰਟ ਦੇ ਬਣਾਏ ਸਾਰੇ ਅਸੀਂ। ਪਹਿਲਾਂ ਬਰਸਾਤੀ ਨਾਲਾ ਪਾਇਆ, ਕਿਉਂਕਿ ਪਾਣੀ ਖੜ੍ਹ ਜਾਂਦਾ ਸੀਗਾ, ਉਹ ਨਾਲੇ ਕਰਕੇ ਪਾਣੀ ਖੜ੍ਹਨ ਕਰਕੇ ਸੜਕ ਟੁੱਟ ਜਾਂਦੀ ਸੀਗੀ। ਮੈਂ ਮੇਅਰ ਸਾਹਿਬ ਨੂੰ ਵਿਜ਼ਿਟ ਕਰਾਈ ਇੱਕ ਦਿਨ, ਮੈਂ ਕਿਹਾ ਦੇਖੋ ਕੀ ਹਾਲ ਆ। ਤੇ ਉਹਨਾਂ ਨੇ ਵਿਜ਼ਿਟ ਕੀਤੀ, ਉਹਨਾਂ ਵਿਚਾਰੇ ਮੈਨੂੰ ਕਿਹਾ ਇਹਦਾ ਐਸਟੀਮੇਟ ਬਣਾਓ, ਇਹਦਾ ਜਿਹੜਾ ਬਰਸਾਤੀ ਪਾਣੀ ਦਾ। ਮੈਂ ਗਿੱਲ ਚੌਂਕ ਤੋਂ ਲੈ ਕੇ ਗਿੱਲਾਂ ਐਂਡ ਪੁਆਇੰਟ ਤੱਕ ਜਿਹੜਾ ਉੱਥੇ ਬਰਸਾਤੀ ਨਾਲਾ ਪਾਇਆ ਪਹਿਲਾਂ, ਫੇਰ ਸੜਕ ਬਣਾਈ ਜਿਹੜੀ ਆ, ਜਿਹੜੀ ਜੀਐਨਈ ਕਾਲਜ ਵਾਲੀ ਸੜਕ ਆ, ਨਹਿਰ ਤੋਂ ਅੱਗੇ ਟੁੱਟ ਜਾਂਦੀ ਸੀ ਹਰ ਵਾਰੀ, ਉਹ ਸਾਰੀ ਸੀਮੈਂਟ ਨਾਲ ਬਣਾਈ ਆ। ਉਹ ਤੋਂ ਬਾਅਦ ਸੰਤ ਰਾਮ ਸੇਠ ਦੇ ਕਾਰਖਾਨੇ ਤੋਂ ਲੈ ਕੇ ਜਿਹੜਾ ਪ੍ਰਤਾਪ ਚੌਂਕ ਤੱਕ ਇਹਦਾ ਟੁੱਟਾ ਸੀਗਾ। ਸਾਡਾ ਜਿਹੜਾ ਦਫ਼ਤਰ ਆ, ਉਹਦੇ ਬੈਕ ਸਾਈਡ ਸੜਕ ਜਿਹੜੀ ਆ, ਭੋਗ ਇੰਡਸਟਰੀ ਨੂੰ ਜਿਹੜੀ ਜਾਂਦੀ ਆ, ਫਿਰ ਆਪਣੇ ਲੇਬਰ ਚੌਂਕ ਤੋਂ ਲੈ ਕੇ ਇਸ਼ਾਂ ਦੇ ਪੁਲ ਤੱਕ ਜਿਹੜੀ ਹੈ, ਮੈਰਿਜ ਚੱਕੀ ਤੋਂ ਲੈ ਕੇ ਜੈਡ ਮੋੜ ਤੱਕ ਜਿਹੜੀ ਹੈ, ਡਾਬੇ ਪਿੰਡ ਦੀ ਫਿਰਨੀ ਜਿਹੜੀ ਸਾਰੀ ਬਣਾਈ ਹੈ, ਡਾਬੇ ਪਿੰਡ ਤੋਂ ਲੈ ਕੇ ਲਹਾਰੇ ਪਿੰਡ ਤੱਕ, ਲਹਾਰੇ ਪਿੰਡ ਦੀ ਫਿਰਨੀ ਸਾਰੀ ਜਿਹੜੀ ਹੈ, ਲਹਾਰੇ ਪਿੰਡ ਤੋਂ ਲੈ ਕੇ ਗਿੱਲਾ ਪੁਲ ਤੱਕ, ਗਿੱਲਾ ਪੁਲ ਤੋਂ ਜਿਹੜੀ ਅੱਗੇ ਜਾ ਕੇ ਜਿਹੜੀ ਸ਼ੁਰੂ ਹੁੰਦੀ ਹੈ ਜਿੱਥੇ ਕਚਹਿਰੀ ਬਣੀ ਹੋਈ ਆ, ਉੱਥੋਂ ਲੈ ਕੇ ਲਹਾਰੇ ਦੇ ਪੁਲ ਤੱਕ, ਲਹਾਰੇ ਤੋਂ ਲੈ ਕੇ ਪਿੱਪਲ ਚੌਂਕ ਤੱਕ, ਪਿੱਪਲ ਚੌਂਕ ਤੋਂ ਲੈ ਕੇ ਗਿਆਸਪੁਰੇ ਤੱਕ, ਗਿਆਸਪੁਰੇ ਦੀ ਫਿਰਨੀ ਸਾਰੀ ਬਣਾਈ ਆ। ਫਿਰ ਈਸਟਮੈਨ ਚੌਂਕ ਤੋਂ ਲੈ ਕੇ ਕੰਗਾਮਲ ਤੱਕ, ਈਸਟਮੈਨ ਚੌਂਕ ਤੋਂ ਲੈ ਕੇ ਸੁਹਾਨੀ ਮੋਟਰ ਤੱਕ, ਈਸਟਮੈਨ ਚੌਂਕ ਤੋਂ ਲੈ ਕੇ ਕੰਗਾਮਲ ਤੱਕ ਸਾਡੀਆਂ ਸੜਕਾਂ ਜਿਹੜੀਆਂ ਇੱਕ ਇੱਕ ਸਾਡੇ ਹੱਥ ਤੇ ਐਂ ਗਲੀਆਂ ਪਈਆਂ ਨੇ। ਫਿਰ ਤੁਸੀਂ ਆਹ ਟੇਢੀ ਰੋਡ ਦਾ ਕੰਮ ਚੱਲ ਰਿਹਾ, ਇਹ ਮੇਰੀ ਪਾਸ ਕਰਾਈ ਹੋਈ ਆ। ਫਿਰ ਗੁਰਮੁਖ ਸਿੰਘ ਰੋਡ ਜਿਹੜੀ ਆ ਉਹ ਬਣ ਚੁੱਕੀ ਆ। ਮਤਲਬ ਸੜਕ ਤਾਂ ਅਸੀਂ ਛੱਡੀ ਹੋਈ ਹੈ ਨਹੀਂ ਕੋਈ ਜਿਹੜਾ ਕੰਮ ਆ, ਚਾਹੇ ਜੀਟੀ ਰੋਡ ਹੋਵੇ।
ਮਤਲਬ ਤੁਸੀਂ ਜਿੰਨਾ ਚਿਰ ਅਹੁਦੇ ਤੇ ਰਹੇ ਤੁਹਾਡੇ ਵੱਲੋਂ ਕੰਮ ਕੀਤੇ ਗਏ ਨੇ।
ਕੰਮ ਛੱਡੇ ਹੀ ਹੈ ਨਹੀਂ ਮੈਂ ਕਿਹਾ, ਮੇਰੇ ਕੋਲ ਰਿਕਾਰਡ ਪਿਆ।
ਛੱਡਿਆ ਕੋਈ ਨਹੀਂ। ਠੀਕ ਹੈ ਜੀ।
ਮੈਂ ਰਿਕਾਰਡ ਮੁਤਾਬਕ ਮੈਂ ਚੈਲੰਜ ਕਰਦਾ, ਜਿਹੜੇ ਮਰਜ਼ੀ ਚਾਹੁੰਦੇ ਮੈਨੂੰ ਡਿਬੇਟ ਕਰਨ ਵਾਲਾ, ਉਹ ਆਪਣਾ ਰਿਕਾਰਡ ਚੱਕ ਲੈਣ, ਮੈਂ ਆਪਣਾ ਦਿਖਾਉਣਾ। ਪਤਾ ਲੱਗ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕੀ ਆ, ਵੀ ਕਿਹਨੇ ਕਰਾਏ ਨੇ, ਕਿਹਦੇ ਕੰਮ ਕਰਾਏ ਹੋਏ।
ਠੀਕ ਹੈ ਜੀ। ਤੇ ਆਪਾਂ ਹੁਣ ਵਾਰਡ ਨੰਬਰ ਆਪਾਂ ਤੁਹਾਡੇ ਦੀ ਗੱਲ ਕਰ ਲਈਏ, ਇਹ ਦੱਸੋ ਸਰ ਜੀ, ਇੱਥੇ ਤੁਹਾਨੂੰ ਕੀ ਲੱਗਦਾ ਵੀ ਕਿਹੜੇ ਕਿਹੜੇ ਕੰਮ ਜਿਹੜੇ ਕਿ ਹੋ ਚੁੱਕੇ ਨੇ?
ਮੇਰਾ ਵਾਰਡ 100% ਪੱਕਾ ਹੋ ਗਿਆ। ਕੋਈ ਗਲੀ ਕੱਚੀ ਨਜ਼ਰ ਨਹੀਂ ਆਉਂਦੀ ਹੈਗੀ ਉੱਥੇ, ਸਾਰਾ ਜਾ ਕੇ ਵੜ ਕੇ ਦੇਖ ਲਓ ਜਾ ਕੇ। ਮਤਲਬ ਵਾਰਡ ਮੇਰਾ ਕੀ, ਮੇਰਾ ਆਲੇ ਦੁਆਲੇ ਵਾਰਡ ਵੀ ਚਮਕਾ ਤੇ ਸਾਰੇ ਜਿਹੜੇ ਨੇ, ਜਿਹੜੇ ਮੈਂ ਤਾਂ ਆਲੇ ਦੁਆਲੇ ਵੀ ਛੱਡਿਆ ਨਹੀਂ ਇੱਥੇ ਹੋਇਆ। ਆਹ ਸਤਿਗੁਰੂ ਨਗਰ ਹੈ, 2 ਕਰੋੜ ਰੁਪਇਆ ਲਾਇਆ ਇੱਥੇ। ਮਤਲਬ ਸਾਰੀਆਂ ਗਲੀਆਂ ਜਿਹੜੀਆਂ ਇੱਕ ਟਾਈਮ ਦੀਆਂ ਬਣਾਤੀਆਂ ਜਿਹੜੀਆਂ, ਮਤਲਬ ਕੰਮ ਛੱਡਿਆ ਨਹੀਂ ਜੀ ਕੋਈ ਜਿਹੜਾ ਨਹੀਂ ਕੀਤਾ।
ਹੁਣ ਤੁਹਾਨੂੰ ਕੀ ਲੱਗਦਾ ਵੀ ਤੁਹਾਡਾ ਇੱਥੇ ਕਿਹੜਾ ਕੰਮ ਪੈਂਡਿੰਗ ਪਿਆ ਜਿਹੜਾ ਕਿ ਹੋਣ ਵਾਲਾ ਵਾ, ਜਿਹੜਾ ਤੁਹਾਨੂੰ ਸਭ ਤੋਂ ਅਹਿਮ ਕੰਮ ਲੱਗਦਾ ਵਾ?
ਅਹਿਮ ਕੰਮ ਤਾਂ ਜਿਹੜਾ ਹੈਗਾ ਨਾ ਹੁਣ ਜਿਹੜੇ ਇੱਕ ਦੋ ਸੜਕਾਂ ਹੈ ਹੀ ਆ ਜਿਹੜੀਆਂ ਲੁੱਕ ਦੀਆਂ ਬਣੀਆਂ ਹੋਈਆਂ ਨੇ, ਪਾਣੀ ਕਰਕੇ ਉਹ ਟੁੱਟ ਜਾਂਦੀਆਂ ਨੇ। ਅਸੀਂ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਵੀ ਸੀਮੈਂਟਡ ਬਣਾਵਾਂਗੇ। ਵੀ ਸੀਮੈਂਟਡ ਜਿਹੜੀ ਸੜਕ ਆ ਨਾ, ਉਹ ਪਾਣੀ ਦਾ ਕੋਈ ਅਸਰ ਨਹੀਂ ਹੁੰਦਾ, ਉਹ ਸੜਕ ਜਿਹੜੀ ਟੁੱਟਦੀ ਨਹੀਂ ਜਲਦੀ ਹੈਗੀ।
ਠੀਕ ਹੈ ਜੀ।
ਉਹ ਕੰਮ ਕਰਾਂਗੇ। ਬਾਕੀ ਲਾਈਟਾਂ ਲੂਟਾਂ ਅਸੀਂ ਸਾਰੀਆਂ ਲਵਾਤੀਆਂ ਗਈਆਂ ਨੇ, ਕੋਈ ਲਾਈਟਾਂ ਦੀ ਕਮੀ ਨਹੀਂ ਹੈਗੀ। ਔਰ ਮੈਂ ਹੋਰ ਇੱਕ ਜਿਹੜਾ ਨਵਾਂ ਕੰਮ ਕੀਤਾ, ਜਦੋਂ ਦਾ ਇੱਥੇ ਸੀਵਰ ਪਿਆ ਹੈ, 1992 'ਚ ਸੀਵਰ ਪਿਆ ਸੀਗਾ।
ਪਾਈਪਾਂ।
1992 ਤੋਂ ਉਹਦੀ ਸਫਾਈ ਨਹੀਂ ਹੋਈ ਸੀਗੀ। ਮੈਂ ਸੁਪਰ ਸੈਕਸ਼ਨ ਦੇ ਨਾਲ ਕਰੋੜਾਂ ਰੁਪਈਆ ਖਰਚ ਕਰਕੇ ਉਹਨਾਂ ਸਾਰੇ ਸੀਵਰ ਇਲਾਕੇ ਦਾ ਜਿਹੜਾ ਸੀਵਰ ਜਿਹੜਾ ਸਾਫ਼ ਕਰਾਇਆ, ਉਹ ਪਹਿਲੀ ਵਾਰੀ ਹੋਇਆ, ਮਤਲਬ ਕਹਿੰਦਾ ਇੰਨੇ
ਇਹ ਦੱਸੋ, ਸਾਫ਼ ਕਰਾਉਣਾ ਹੈ ਕਿਉਂਕਿ ਪਾਈਪਾਂ ਦੇਖੋ ਪਹਿਲਾਂ ਕਿੰਨੇ ਕਿੰਨੇ ਫੁੱਟ ਪਾਈਪਾਂ ਪਈਆਂ ਸੀਗੀਆਂ, ਠੀਕ ਹੈ, 30-30, 40-40 ਸਾਲ ਹੋ ਗਏ। ਮੈਂ ਪਹਿਲਾਂ ਵੀ ਇਹ ਕੁਐਸਚਨ ਕੀਤਾ, ਤੁਹਾਨੂੰ ਵੀ ਇਹੀ ਗੱਲ ਕਰ ਰਿਹਾ ਕਿ 30-30, 40-40 ਸਾਲ ਹੋ ਗਏ, ਪਾਈਪਾਂ ਨਹੀਂ ਚੇਂਜ ਹੋਈਆਂ, ਉਹੀ 15 ਫੁੱਟ 20 ਫੁੱਟ ਜਿਹੜੀ ਪਾਈਪਾਂ ਵਾ। ਹੁਣ ਆਬਾਦੀ ਕਿੰਨੀ ਵੱਧ ਗਈ ਹੈ, ਤੁਹਾਨੂੰ ਉਹਦਾ ਲੋੜ ਦੇ ਅਨੁਸਾਰ ਵੀ ਪਾਈਪਾਂ ਵੀ ਥੋੜੀ ਵੱਡੀਆਂ ਪੈਣੀਆਂ ਚਾਹੀਦੀਆਂ। ਇਹ ਸੀਵਰੇਜ ਲੀਕੇਜ ਹੁੰਦੀ ਹੀ ਤਾਂ ਵਾ, ਪਾਈਪਾਂ ਛੋਟੀਆਂ।
ਜਿੱਥੋਂ ਤੱਕ ਸਾਡਾ ਸ਼ਿਮਲਾਪੁਰੀ ਦਾ ਸਵਾਲ ਮੈਂ ਕਰੂੰਗਾ, ਉੱਥੇ ਸਾਡੇ ਸੀਵਰ ਬਹੁਤ ਵੱਡਾ ਹੈ।
ਅੱਛਾ ਜੀ।
ਸਾਡੇ ਕੋਲੇ ਪਾਣੀ ਨਹੀਂ ਖੜਦਾ ਇੱਥੇ ਕਦੇ।
ਠੀਕ ਹੈ ਜੀ।
ਬਰਸਾਤ ਦਾ ਪਾਣੀ ਵੀ ਨਹੀਂ ਖੜਦਾ, ਘੰਟੇ ਬਾਅਦ ਖਤਮ ਹੋ ਜੂ ਪਾਣੀ। ਸਾਡੇ ਸਾਰੀਆਂ ਮੇਨ ਲਾਈਨਾਂ ਵੱਡੀਆਂ ਪਈਆਂ ਹੋਈਆਂ ਤਕਰੀਬਨ, ਚਾਹੇ ਉਹ ਚਿਮਨੀ ਰੋਡ ਤੇ ਲਾ ਲਓ, ਚਾਹੇ ਟੇਢੀ ਰੋਡ ਤੇ ਲਾ ਲਓ, ਚਾਹੇ 33 ਫੁੱਟ ਰੋਡ ਤੇ ਲਾ ਲਓ, ਚਾਹੇ ਆਹ ਡਾਬੇ ਤੋਂ ਲੈ ਕੇ ਲਹਾਰੇ ਤੱਕ ਲਾ ਲਓ, ਮਤਲਬ ਸਾਰਾ ਸੀਵਰ ਅਸੀਂ ਜਿਹੜਾ ਉਹ ਵੱਡਾ ਮੇਨ ਆਊਟਰ ਜਾਂਦਾ ਬਾਹਰੇ ਬਾਹਰ ਜਿਹੜਾ। ਇਸ ਕਰਕੇ ਸਾਨੂੰ ਸੀਵਰ ਦੀ ਕੋਈ ਸਮੱਸਿਆ ਨਹੀਂ। ਸਾਡੀ ਮੇਨ ਸਮੱਸਿਆ ਇਹ ਸੀਗੀ, ਉਹ ਸੀਵਰ ਜਿਹੜਾ ਨਾ ਸਾਫ਼ ਨਹੀਂ ਹੋਇਆ ਸੀਗਾ।
ਸਾਫ਼ ਨਹੀਂ ਹੋਇਆ।
ਅੰਦਰੋਂ ਭਰਿਆ ਪਿਆ ਸੀ, ਗਾਰ ਡੱਕਿਆ ਪਿਆ ਸੀ ਜਿਹੜਾ। ਉਹੀ ਸੁਪਰ ਸੈਕਸ਼ਨ ਇੱਕ ਨਵੀਂ ਟੈਕਨੀਕ ਆਈ ਆ।
ਠੀਕ ਹੈ ਜੀ।
ਉਹ ਟੈਕਨੀਕ ਦੇ ਨਾਲ ਅਸੀਂ ਜਿਵੇਂ ਭਾਂਡਾ ਮਾਂਜੀ ਦਾ ਵਿੱਚੋਂ, ਬਿਲਕੁਲ। ਐਂ ਕਰਕੇ ਮਾਂਜਤਾ ਵਿੱਚੋਂ।
ਠੀਕ ਹੈ ਜੀ।
ਐਂ ਨੂੰ ਕੈਮਰਾ ਲਾ ਕੇ ਵਿੱਚ ਦਿਖਾਉਂਦੇ ਨੇ ਵੀ ਦੇਖੋ ਸਫਾਈ ਹੋ ਗਈ, ਨਹੀਂ ਹੋ ਗਈ।
ਠੀਕ ਹੈ ਜੀ।
ਉਹ ਮੈਂ ਆਪ ਖੁਦ ਜਾ ਕੇ ਚੈੱਕ ਕਰਦਾ ਰਿਹਾ, ਜਾ ਕੇ ਤੜਕੇ ਜਾ ਕੇ, ਦੁਪਹਿਰੇ ਜਾ ਕੇ, ਔਰ ਮੌਕੇ ਮੌਕੇ ਤੇ ਮਤਲਬ ਪੂਰਾ ਪਹਿਰਾ ਦਿੱਤਾ ਹੈ। ਔਰ ਜਿੰਨੇ ਵੀ ਕੰਮ ਡਿਵੈਲਪਮੈਂਟ ਦੇ ਹੋਏ ਨੇ, ਮੈਂ ਚਾਹੇ 12 ਵਜੇ ਕੰਮ ਚੱਲਦਾ ਹੋਵੇ, ਮੈਂ 12 ਵਜੇ ਚੈੱਕ ਕਰਨ ਗਿਆ ਉੱਥੇ। ਮੈਂ ਸਵੇਰੇ ਵੀ ਚੈੱਕ ਕਰਨ ਗਿਆ, ਦੁਪਹਿਰੇ ਵੀ, ਮਤਲਬ ਪਹਿਰਾ ਦਿੱਤਾ, ਪੂਰਾ ਪਹਿਰਾ ਦੇ ਕੇ ਉਹਨੂੰ, ਤਾਂ ਕਿ ਇਹਦੇ 'ਚ ਕੋਈ ਘਾਟ ਨਾ ਹੋਵੇ।
ਦਿਨ ਜਾਂ ਰਾਤ ਨਹੀਂ ਦੇਖੀ।
ਦਿਨ ਕੋਈ ਰਾਤ ਨਹੀਂ ਦੇਖੀ ਗੀ।
ਠੀਕ ਹੈ ਜੀ।
ਪੂਰਾ ਦੇ ਕੇ ਆਪਾਂ ਲੋਕ ਇਲਾਕੇ ਦੀ ਸੇਵਾ ਕੀਤੀ ਆ। ਔਰ ਇਲਾਕੇ ਵੱਲੋਂ ਕੋਈ ਉਲਾਂਭਾ ਨਹੀਂ ਕਿਸੇ ਦਾ ਹੈਗਾ ਆਪਣੇ ਸਿਰ ਤੇ। ਕਹਿਣ ਦਾ ਮੇਰਾ ਭਾਵ ਇਹ ਚੀਜ਼ਾਂ ਹੁੰਦੀਆਂ ਨੇ ਤੇ ਮੈਂ ਆਪਣੇ ਲਈ ਆਪਣੇ ਵੱਲੋਂ ਪੂਰਾ ਜ਼ੋਰ ਲਾਇਆ। ਜੇਕਰ ਕੋਈ ਹੋਰ ਕੋਈ ਮਾੜਾ ਮੋਟਾ ਕੋਈ ਰਹਿੰਦਾ ਕੰਮ ਹੋਊਗਾ, ਉਹ ਜਿਹੜਾ ਵੀ ਆਪਾਂ ਉਹ ਵੀ ਕਰਨ ਦੇ।
ਮੇਰਾ ਲਾਸਟ ਕੁਐਸਚਨ ਇਹ ਹੈ ਕਿ ਸਰ, ਲੋਕ ਸਭ ਤੋਂ ਪਹਿਲਾਂ ਹੈਲਥ ਜ਼ਰੂਰੀ ਹੁੰਦੀ ਹੈ, ਠੀਕ ਹੈ, ਅਗਰ ਬੰਦਾ ਤੰਦਰੁਸਤ ਹੈ ਤਾਂ ਸਭ ਕੁਝ ਹੈਗਾ। ਹੈਲਥ ਨੂੰ ਲੈ ਕੇ ਸਰ ਜੀ, ਇੱਥੇ ਕੋਈ ਤੁਹਾਡਾ ਆਮ ਆਦਮੀ ਕਲੀਨਿਕ ਜਾਂ ਕੋਈ ਡਿਸਪੈਂਸਰੀ ਵਗੈਰਾ ਕੁਝ ਹੈ ਇਸ ਤਰ੍ਹਾਂ ਦਾ ਇੱਥੇ?
ਸਾਡੇ ਇੱਕ ਤਾਂ ਡਿਸਪੈਂਸਰੀ ਨਹਿਰ ਤੇ ਹੈਗੀ ਆ। ਇੱਕ ਸਾਡੇ ਇੱਧਰ ਡਿਸਪੈਂਸਰੀ ਅਸੀਂ ਲੈ ਕੇ ਆਏ ਸੀਗੇ ਉਦੋਂ ਪਿੱਛੇ ਐਮਪੀ ਸਾਹਿਬ ਨੂੰ ਕਹਿ ਕੇ, ਇਹ ਸਾਡੇ ਜਿੱਥੇ ਕੁਆਟਰ ਬਣੇ ਨੇ ਗਿਆਸਪੁਰੇ, ਉੱਥੇ ਡਿਸਪੈਂਸਰੀ ਲੈ ਕੇ ਆਏ ਸੀਗੇ। ਲਹਾਰੇ ਇੱਕ ਡਿਸਪੈਂਸਰੀ ਹੈਗੀ, ਇੱਕ ਡਾਬੇ ਡਿਸਪੈਂਸਰੀ ਹੈਗੀ। ਮਤਲਬ ਡਿਸਪੈਂਸਰੀਆਂ ਇੱਥੇ ਹੈਗੀਆਂ ਜਿਹੜੀਆਂ, ਜਿਹਦੇ 'ਚ ਲੋਕ, ਆਮ ਲੋਕ ਆਪਣਾ ਮਾੜਾ ਮੋਟਾ
ਕਿੰਨੇ ਕਿੰਨੇ ਕਿਲੋਮੀਟਰ ਦੇ ਡਿਸਟੈਂਸ ਤੇ ਹੈਗੀ ਹੈ?
ਮੰਨ ਲਓ 2-1.5 ਕਿਲੋਮੀਟਰ ਤੇ, 1.5 ਕਿਲੋਮੀਟਰ ਡਿਸਟੈਂਸ ਹੈਗੀਆਂ, 1.5-2 ਕਿਲੋਮੀਟਰ।
ਤੇ ਸਰ, ਇਹ ਨਹੀਂ ਹੈਗੀ ਵੀ ਇੱਥੇ ਵੀ ਹੋਣੀ ਚਾਹੀਦੀ ਕਿ ਡਿਸਪੈਂਸਰੀ ਤੁਹਾਡੇ ਆਪਣਾ ਸ਼ਿਮਲਾਪੁਰੀ ਇਲਾਕੇ ਦੇ ਵਿੱਚ, ਤਾਂ ਕਿ ਉਹ ਵੀ ਡਿਮਾਂਡ ਨਾ ਦੂਰ ਕਰਨੀ ਪਵੇ, ਕਿਉਂਕਿ ਬਿਮਾਰ ਬੰਦੇ ਲਈ ਦੋ ਕਦਮ ਜਾਣਾ ਵੀ ਔਖਾ ਹੁੰਦਾ।
ਸਾਨੂੰ ਲਹਾਰਾ ਬਿਲਕੁਲ ਨੇੜੇ ਪੈਂਦਾ। ਅੱਛਾ। ਡਾਬਾ ਨੇੜੇ ਪੈਂਦਾ।
ਠੀਕ ਹੈ ਜੀ।
ਹਾਂ, ਚਾਹੇ ਅਸੀਂ ਇੱਧਰ ਆਪਣੇ ਬਾਜਵਾ ਸਾਹਿਬ ਦਾ ਕੰਡਾ, ਉੱਥੇ ਡਿਸਪੈਂਸਰੀ ਆ, ਉੱਥੇ ਵੀ ਅਸੀਂ।
ਤੇ ਦਵਾਈ ਵਗੈਰਾ ਫ੍ਰੀ ਆਫ ਕੋਸਟ ਮਿਲਦੀ ਹੋਣੀ ਵਿੱਚ ਹੀ?
ਹਾਂ, ਉੱਥੇ ਫ੍ਰੀ ਆਫ ਕੋਸਟ ਮਿਲਦੀ ਆ। ਉਹ ਪੁਰਾਣੀਆਂ ਡਿਸਪੈਂਸਰੀਆਂ ਚੱਲੀਆਂ, ਜਿਹੜੀਆਂ ਚੱਲੀਆਂ ਆਉਂਦੀਆਂ ਨੇ, ਸਰਕਾਰੀ ਨੇ। ਓਕੇ। ਹਾਂ, ਉੱਥੇ ਕੋਈ ਦਿੱਕਤ ਨਹੀਂ ਆਉਂਦੀ, ਡਾਕਟਰ ਵਧੀਆ ਬੈਠੇ ਨੇ।
ਠੀਕ ਹੈ ਜੀ।
ਵਧੀਆ ਦਵਾਈ ਦੇ ਰਹੇ ਨੇ।
ਠੀਕ ਹੈ ਜੀ।
ਕੋਈ ਐਸੀ ਪ੍ਰੋਬਲਮ ਨਹੀਂ ਹੈਗੀ। ਤੇ ਮੇਨ ਜਿਹੜਾ ਸੀਗਾ ਸਾਡਾ, ਜਦੋਂ ਇੱਥੇ ਕਰੋਨਾ ਆਇਆ, ਉਹ ਕਰੋਨੇ ਦਰਮਿਆਨ ਜਿਹੜਾ ਮੈਂ ਸਮਝਦਾ ਸਾਡੇ ਜਿਹੜੇ ਮੁਲਾਜ਼ਮ ਨੇ ਕਾਰਪੋਰੇਸ਼ਨ ਦੇ, ਜਿਨ੍ਹਾਂ ਨੂੰ ਅਸੀਂ ਸੈਨਿਕ ਕਹਿੰਦੇ ਹਾਂ ਅਸੀਂ ਤਾਂ, ਜਿਨ੍ਹਾਂ ਨੇ ਉਸ ਸਮੇਂ ਦੇ ਵਿੱਚ, ਬਹੁਤ ਔਖੇ ਸਮੇਂ ਦੇ ਵਿੱਚ ਲੋਕ ਡਰਦੇ ਸੀਗੇ।
ਬਿਲਕੁਲ, ਬਿਲਕੁਲ ਸਰ, ਸਹੀ ਹੈ।
ਬਿਲਕੁਲ। ਔਰ ਉਸ ਅਹਿਮ ਸਮੇਂ ਸਾਡੇ ਕੋਲ ਉਦੋਂ ਅਸੀਂ ਡਿਪਟੀ ਮੇਅਰ ਸੀਗੇ।
ਹਾਂਜੀ, ਹਾਂਜੀ।
ਮੇਅਰ ਸਾਹਿਬ, ਸੀਨੀਅਰ ਡਿਪਟੀ ਮੇਅਰ, ਅਸੀਂ ਮਿਲ ਕੇ ਸਾਰਿਆਂ ਨੇ ਇੱਕ ਲੁਧਿਆਣਾ ਨੂੰ ਕਹਿਣ ਦਾ ਭਾਵ ਵੀ ਕੋਈ ਭੁੱਖਾ ਨਾ ਸੌਂਵੇ। ਅਸੀਂ ਲੰਗਰ ਇੱਥੇ ਚੱਲਦਾ ਰਿਹਾ 50-60 ਦਿਨ, 70 ਦਿਨ ਲੰਗਰ ਚੱਲਿਆ, 5000 ਬੰਦਾ ਰੋਜ਼ ਲੰਗਰ ਦਿੰਦੇ ਸੀ ਜਿਹੜੀ ਅਸੀਂ, ਵੀ ਬੰਦਾ ਰੋਟੀ ਆਪਣੇ ਸ਼ਾਮ ਨੂੰ, ਰਾਤ ਨੂੰ ਰੱਜ ਕੇ ਭੁੱਖਾ ਨਾ ਸੌਂਵੇ।
ਰੱਜ ਕੇ ਭੁੱਖਾ ਨਾ ਸੌਵੇ।
ਔਰ ਅਸੀਂ ਮੌਕੇ ਮੌਕੇ ਤੇ ਜਾ ਕੇ ਛਿੜਕਾਅ ਕਰਦੇ ਰਹੇ ਦਵਾਈਆਂ ਦਾ, ਜਿਹੜਾ ਸੈਨੀਟੇਸ਼ਨ ਹੁੰਦਾ ਰਿਹਾ। ਉਹ ਸਾਡੇ ਮੁਲਾਜ਼ਮਾਂ ਨੇ ਬਹੁਤ ਵੱਡਾ ਰੋਲ ਅਦਾ ਕੀਤਾ ਹੈ। ਉਹ ਵਧਾਈ ਦੇ ਪਾਤਰ ਨੇ। ਬਿਲਕੁਲ। ਕਿਉਂਕਿ ਇਹ ਹਰੇਕ ਨਹੀਂ ਬੰਦਾ ਨਿਕਲਦਾ ਬਾਹਰ।
ਬਿਲਕੁਲ ਸਹੀ ਹੈ।
ਉਹਨਾਂ ਨੇ ਆਪਣੀ ਜਾਨ ਤਲੀ ਤੇ ਧਰ ਕੇ ਕੰਮ ਕੀਤਾ।
ਲੋਕ ਜਿੱਥੇ ਘਰੇ ਬੈਠੇ ਸੀ, ਉਹ ਉਸ ਟਾਈਮ ਮੁਲਾਜ਼ਮ ਬਾਹਰ ਨਿਕਲੇ ਸੀ।
ਹਾਂ, ਕੋਈ ਸ਼ੱਕ ਨਹੀਂ ਹੈਗੀ। ਹਾਂਜੀ। ਹਾਂ, ਇਹ ਬਹੁਤ ਮਤਲਬ ਕਹਿੰਦਾ ਵੀ ਤਨ ਮਨ ਨਾਲ ਕਹਿੰਦਾ ਤਾਂ ਭਾਵ ਵੀ ਐਂ ਲੱਗੇ ਰਹੇ ਵੀ ਸੇਵਾ ਕਰਨ ਦੀ ਸੇਵਾ ਕੀਤੀ ਹੈ।
ਸੇਵਾ ਕਰਨ।
ਬਾਕੀ public ਦਾ ਹੈ, ਮੈਡਮ, public ਦਾ ਆਸ਼ੀਰਵਾਦ ਸਾਡੇ ਸਿਰ ਤੇ।
ਗੱਲ ਕਰੀਏ ਸਰ ਜੀ ਹੁਣ, ਅਗਰ ਤੁਹਾਨੂੰ ਲੋਕ ਮੌਕਾ ਦਿੰਦੇ ਨੇ, ਠੀਕ ਹੈ ਜੀ, ਡ੍ਰੀਮ ਪ੍ਰੋਜੈਕਟ ਕਿਹੜਾ ਹੋਏਗਾ ਤੁਹਾਡਾ ਜਿਹੜਾ ਤੁਸੀਂ
ਮੇਰਾ ਪ੍ਰੋਜੈਕਟ ਇਹ ਹੋਊਗਾ ਵੀ ਜਿਹੜਾ ਮੇਰਾ ਇਲਾਕਾ ਹੈ, ਇਸ ਇਲਾਕੇ 'ਚ ਨਾ ਤਾਂ ਸਰਕਾਰੀ ਕੋਈ ਕਾਲਜ ਆ ਲੜਕੀਆਂ ਦਾ।
ਠੀਕ ਹੈ ਜੀ।
ਤੇ ਨਾ ਕੋਈ ਵੱਡਾ ਸਰਕਾਰੀ ਹਸਪੀਟਲ ਆ। ਸਾਡੀ ਸਰਕਾਰ ਜੇ ਬਣਦੀ ਆ, ਨਾਲ ਅਸੀਂ ਬਣਦੇ ਆ, ਸਾਡੀ ਇਹੀ ਹੋਊਗੀ ਪਹਿਲਾਂ ਜਿਹੜੀ ਅਸੀਂ ਇੱਥੇ ਕੋਈ ਕਾਲਜ ਲੈ ਕੇ ਆਈਏ ਲੜਕੀਆਂ ਦਾ, ਤਾਂ ਕਿ ਸਾਡੀ ਲੜਕੀਆਂ ਜਿਹੜੀਆਂ ਨੇ ਉਹ ਦੂਰ ਪੜ੍ਹਨ ਜਾਂਦੀਆਂ ਨੇ, ਉਹਨਾਂ ਨੂੰ ਐਜੂਕੇਸ਼ਨ ਤੋਂ ਵਾਂਝੇ ਰਹਿ ਜਾਂਦੀਆਂ ਨੇ। ਆਮ ਇੱਥੇ ਗਰੀਬ ਲੋਕ ਰਹਿੰਦੇ ਨੇ ਜਿਹੜੇ ਮਜ਼ਦੂਰੀ ਕਰਦੇ ਨੇ, ਕੋਈ ਫੈਕਟਰੀਆਂ 'ਚ ਕੰਮ ਕਰਦੇ ਨੇ, ਕੋਈ ਛੋਟੇ ਛੋਟੇ ਦੁਕਾਨਦਾਰ ਨੇ, ਕੋਈ ਬਹੁਤ ਵੱਡੇ ਕਾਰੋਬਾਰ ਨਹੀਂ ਹੈਗੇ। ਉਹ ਲੋਕ ਇੰਨਾ ਪੈਸਾ ਨਹੀਂ ਭਰ ਸਕਦੇ ਪ੍ਰਾਈਵੇਟ ਕਾਲਜਾਂ ਦਾ। ਉਹ ਸਾਨੂੰ ਪ੍ਰਾਈਵੇਟ ਕਾਲਜ ਲਈ ਮੈਂ ਪਹਿਲਾਂ ਵੀ ਉਹਦੀ ਮੰਗ ਕੀਤੀ ਸੀਗੀ, ਲਿਖ ਕੇ ਦੇ ਕੇ ਆਇਆ ਸੀਗਾ ਮੁੱਖ ਮੰਤਰੀ ਸਾਹਿਬ ਨੂੰ ਵੀ ਸਾਨੂੰ ਇਹ ਜ਼ਰੂਰ ਦਿਓ ਜੀ, ਸਾਡੇ ਹਲਕੇ 'ਚ ਕੋਈ ਕਾਲਜ ਨਹੀਂ ਹੈਗਾ। ਔਰ ਜਿੰਨੇ ਸਕੂਲ ਨੇ ਸਾਡੇ, ਇਹਨਾਂ ਨੂੰ ਅਪਗ੍ਰੇਡ ਕਰਾਵਾਂਗੇ ਅਸੀਂ, ਤਾਂ ਕਿ ਜਿਹੜਾ ਮਿਡਲ ਨੂੰ ਹਾਈ ਕਰਾਈਏ, ਜਿਹੜਾ ਹਾਈ ਨੂੰ ਪਲੱਸ 2 ਕਰਾਈਏ, ਤੇ ਜਿਹੜਾ ਪ੍ਰਾਇਮਰੀ ਨੂੰ ਅਸੀਂ ਮਿਡਲ ਕਰਾਈਏ, ਤਾਂ ਕਿ ਸਾਡੇ ਬੱਚੇ ਇੱਥੇ ਪੜ੍ਹ ਸਕਣ, ਸਾਡੇ ਬੱਚੇ ਤੇ ਬੱਚੀਆਂ, ਔਰ ਉਹ ਚੰਗੀ ਵਿੱਦਿਆ ਪ੍ਰਾਪਤ ਕਰਕੇ ਆਪਣੇ ਮਾਂ-ਬਾਪ ਦਾ ਨਾਂ ਰੋਸ਼ਨ ਕਰ ਸਕਣ, ਆਪਣੇ punjab ਦਾ, ਆਪਣੇ ਦੇਸ਼ ਦਾ। ਕਿਉਂਕਿ ਜੇ ਬੰਦਾ ਪੜ੍ਹ ਲਿਖ ਜਾਂਦਾ ਹੈ, ਉਹ ਆਪਣੀ ਸੋਚ ਮੁਤਾਬਕ ਕੰਮ ਕਰ ਸਕਦਾ ਹੈ ਔਰ ਆਪਣੇ ਫੈਸਲੇ ਲੈ ਸਕਦਾ ਹੈ ਵੀ ਮੇਰਾ ਮਾੜਾ ਤੇ ਚੰਗਾ ਕੀ।
ਬਿਲਕੁਲ, ਬਿਲਕੁਲ ਸਰ, ਬਹੁਤ ਵਧੀਆ ਗੱਲ। ਔਰ ਸਰ, ਤੁਸੀਂ ਆਪਣੇ ਚਾਹਣ ਵਾਲਿਆਂ ਨੂੰ, ਵਾਰਡ ਨੰਬਰ 43 ਦੇ ਲੋਕਾਂ ਨੂੰ ਤੁਸੀਂ ਕੋਈ ਮੈਸੇਜ ਜਾਂ ਸੁਨੇਹਾ ਲਾਣਾ ਚਾਹੋ ਤਾਂ?
ਵਾਰਡ ਨੰਬਰ ਜਿਹੜਾ 37।
37, ਸੌਰੀ, ਹਾਂਜੀ, 37।
ਮੇਰਾ ਬਣਿਆ ਹੈ। ਹਾਂ। ਤੇ ਤੁਸੀਂ 43 ਕਹਿ ਤਾ ਨਾ, ਮੈਂ 37 ਵਾਰਡ ਜਿਹੜਾ ਬਣਿਆ, ਪਹਿਲਾਂ 35 ਸੀ ਮੇਰਾ।
37।
ਪਹਿਲਾਂ 62 ਹੁੰਦਾ ਸੀਗਾ। ਮਤਲਬ 62 ਵੀ ਲੜੇ ਆਂ ਅਸੀਂ, 35 ਚ ਵੀ ਲੜੇ ਆਂ, ਹੁਣ 37 ਚ ਆ ਗਏ। ਮੇਰਾ ਕਹਿਣ ਦਾ ਭਾਵ ਵੀ ਲੋਕਾਂ ਨੂੰ ਤਾਂ ਮੈਂ ਇਹੀ ਚਾਹੁੰਦਾ ਹਾਂ, ਵੀ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਆਪਾਂ ਰਲ ਮਿਲ ਕੇ ਸਾਰੇ ਇਕੱਠੇ ਹੋ ਕੇ, ਕਿਉਂਕਿ ਇੱਕ ਬੰਦਾ ਵੱਡਾ ਨਹੀਂ ਹੁੰਦਾ, ਬੰਦਾ ਬੰਦਿਆਂ ਨਾਲ ਵੱਡਾ ਹੁੰਦਾ ਹਮੇਸ਼ਾ। ਆਪਾਂ ਇਸ ਆਪਣੇ ਇਲਾਕੇ ਨੂੰ ਸਾਫ਼ ਸੁਥਰਾ ਰੱਖੀਏ, ਆਪਾਂ ਗੰਦਗੀ ਨਾ ਫੈਲਣ ਦਈਏ, ਆਪਾਂ ਜਿਹੜਾ ਕੂੜਾ ਹੈ ਉਹਨੂੰ ਸਾਂਭ ਕੇ ਰੱਖੀਏ, ਤਾਂ ਕਿ ਉਹ ਕੂੜਾ ਜਿਹੜਾ ਸਾਡੇ ਇੱਥੇ ਰਿਕਸ਼ੇ ਲੱਗੇ ਹੋਏ ਨੇ, ਚੱਕਣ ਲਈ ਉਹ ਆਪਣੀ ਜਗ੍ਹਾ ਤੇ ਜਾਵੇ, ਜਿੱਥੇ ਸਾਡਾ ਪ੍ਰੋਜੈਕਟ ਲੱਗਿਆ ਹੋਇਆ ਹੈ, ਉੱਥੇ ਕੂੜਾ ਜਿਹੜਾ ਪ੍ਰੋਜੈਕਟ 'ਤੇ ਜਾਵੇ। ਤੇ ਕਿਉਂ ਸੁੱਕਾ ਕੂੜਾ ਜਿਹੜਾ ਵਿਕਦਾ ਹੈ, ਜਿਹੜਾ ਗਿੱਲੇ ਕੂੜਾ ਉਹ ਰਿਓ ਬਣਦਾ ਹੈ, ਤਾਂ ਕਿ ਆਪਾਂ ਉਹਨੂੰ ਵਰਤੋਂ 'ਚ ਲੈ ਕੇ ਆ ਸਕੀਏ। ਇਹੀ ਮੈਂ ਤਾਂ ਅਪੀਲ ਕਰੂੰਗਾ, ਆਪਾਂ ਹਰ ਇੱਕ ਪੌਦਾ ਲਾਈਏ ਆਪਣੇ ਘਰ ਦੇ ਅੱਗੇ, ਪੌਦੇ ਦੀ ਸਾਂਭ ਸੰਭਾਲ ਕਰੀਏ ਤਾਂ ਕਿ ਹਰਿਆ ਭਰਿਆ ਆਪਾਂ ਦੇਖ ਸਕੀਏ ਆਪਣੇ ਜਿਹੜਾ ਇਲਾਕੇ ਨੂੰ। ਕਿਉਂਕਿ ਜੇ ਹਰਿਆ ਭਰਿਆ ਹੋਊਗਾ, ਆਕਸੀਜਨ ਹੋਊਗੀ, ਤਾਂ ਇਹ ਬਿਮਾਰੀਆਂ ਘਟਣਗੀਆਂ।
ਬਿਲਕੁਲ, ਬਿਲਕੁਲ।
ਕਿਉਂਕਿ ਆਕਸੀਜਨ ਦੀ ਘਾਟ ਆਈ ਆ ਪਿੱਛੇ ਬਹੁਤ ਜ਼ਿਆਦਾ, ਕਰੋਨੇ ਦਰਮਿਆਨ ਜਿਹੜੀ ਆ, ਉਹ ਸਾਨੂੰ ਬੜੀ ਘਾਟ ਉਦੋਂ ਮਹਿਸੂਸ ਹੋਈ ਆ, ਆਕਸੀਜਨ ਮਿਲੀ ਨਹੀਂ ਲੋਕਾਂ ਨੂੰ, ਕਈ ਵਾਰੀ ਕਈਆਂ ਦੀ ਜਾਨਾਂ ਚਲੀਆਂ ਗਈਆਂ ਹੈਗੀਆਂ। ਇਸ ਕਰਕੇ ਆਪਾਂ ਸਾਰਿਆਂ ਨੂੰ ਰਲ ਮਿਲ ਕੇ ਇਹ ਜ਼ਰੂਰ ਕਰਨਾ ਚਾਹੀਦਾ, ਜਿੱਦਾਂ ਆਪਾਂ ਬੱਚਿਆਂ ਨੂੰ ਪਾਲਦੇ ਹਾਂ, ਉੱਦਾਂ ਹਰ ਇੱਕ ਰੁੱਖ ਨੂੰ ਆਪਣੇ ਮੂਹਰੇ ਘਰ ਦੇ ਇਲਾਕੇ ਨੂੰ ਪਾਲੀਏ, ਉਹਨੂੰ ਵੱਡਾ ਕਰੀਏ ਤਾਂ ਕਿ ਵਾਤਾਵਰਨ ਨੂੰ ਸ਼ੁੱਧ ਕਰ ਸਕੀਏ। ਇੰਨਾ ਕਹਿੰਦਾ ਕਿ ਮੈਂ ਇਜਾਜ਼ਤ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਾਡੇ ਨਾਲ ਵਾਰਡ ਨੰਬਰ 37 ਤੋਂ ਜਰਨੈਲ ਸਿੰਘ ਸ਼ਿਮਲਾਪੁਰੀ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਹੈ ਔਰ ਬਹੁਤ ਵਧੀਆ ਸੋਚ ਹੈ ਇਹਨਾਂ ਦਾ ਐਜੂਕੇਸ਼ਨ ਲੈ ਕੇ, ਬਹੁਤ ਹੀ ਜ਼ਿਆਦਾ ਵਧੀਆ ਇਹਨਾਂ ਦਾ ਧਿਆਨ ਹੈ ਐਜੂਕੇਸ਼ਨ ਵੱਲ। ਔਰ ਜਦੋਂ ਵੀ ਅਗਰ ਤੁਸੀਂ ਇਹਨਾਂ ਨੂੰ ਸੇਵਾ ਦਾ ਮੌਕਾ ਦਿੰਦੇ ਹੋ ਤੇ ਇਹਨਾਂ ਵੱਲੋਂ ਕਾਲਜ ਲਿਆਂਦਾ ਜਾਵੇਗਾ, ਸਕੂਲ ਨੂੰ ਅਪਗ੍ਰੇਡ ਕੀਤਾ ਜਾਵੇਗਾ ਔਰ ਬਹੁਤ ਹੀ ਵਧੀਆ ਮੈਸੇਜ ਦਿੱਤਾ ਵਾਤਾਵਰਨ ਨੂੰ ਲੈ ਕੇ ਕਿ ਹਰ ਇਨਸਾਨ ਨੂੰ ਜਿਹੜਾ ਕਿ ਇੱਕ ਘਰ ਦੇ ਵਿੱਚ ਪੇੜ ਲਗਾਉਣਾ ਚਾਹੀਦਾ, ਤਾਂ ਕਿ ਜਿਹੜੀ ਆਪਾਂ ਇਸ ਟਾਈਮ ਪੋਲਿਊਸ਼ਨ ਦੀ ਮਾਤਰਾ ਬਹੁਤ ਜ਼ਿਆਦਾ ਹੈ, ਕਿਉਂਕਿ ਸ਼ਹਿਰ ਦੇ ਵਿੱਚ ਰਹਿੰਦੇ ਹੋ, ਸ਼ਹਿਰ ਦੇ ਵਿੱਚ ਆਕਸੀਜਨ ਦੀ ਘਾਟ ਹੈ, ਪੋਲਿਊਸ਼ਨ ਹੀ ਜ਼ਿਆਦਾ ਆਪਾਂ ਅੰਦਰ ਖਿੱਚਦੇ ਹਾਂ। ਔਰ ਅਗਰ ਹਰ ਇੱਕ ਘਰ ਦੇ ਵਿੱਚ ਪੇੜ ਲੱਗਾ ਹੋਵੇਗਾ ਤੇ ਸਾਨੂੰ ਸ਼ੁੱਧ ਹਵਾ ਮਿਲੇਗੀ ਔਰ ਸ਼ੁੱਧ ਆਕਸੀਜਨ ਆਪਾਂ ਅੰਦਰ ਲਵਾਂਗੇ ਔਰ ਇਸ ਦੇ ਨਾਲ ਆਪਣੀ ਉਮਰ ਵੀ ਵਧੇਗੀ ਔਰ ਸਿਹਤ ਦੇ ਵਿੱਚ ਵੀ ਤੰਦਰੁਸਤੀ ਰਹੇਗੀ। ਬਾਕੀ ਬਹੁਤ ਹੀ ਵਧੀਆ ਸੁਨੇਹਾ ਲਾਇਆ ਵਾ ਇਹਨਾਂ ਨੇ ਕਿ ਜਿਹੜਾ ਕਿ ਐਜੂਕੇਸ਼ਨ ਨੂੰ ਲੈ ਕੇ। ਬਾਕੀ ਹੋਰ ਵੀ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਵੇਖ।